Welcome back our YouTube channel Punjab Stitching Class and please subscribe this channel.
ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਕੱਚਾ ਕਰਕੇ ਤਰਪਾਈ ਕਿਸ ਤਰ੍ਹਾਂ ਕਰਨੀ ਆ। ਜਿੰਨਾ ਆਪਾਂ ਨੇ ਫੋਲਡ ਕਰਨਾ ਉੱਥੇ ਤੇ ਆਪਾਂ ਨੇ ਇਸ ਤਰ੍ਹਾਂ ਕੱਟ ਲਾ ਲੈਣਾ। ਇਸ ਤਰ੍ਹਾਂ ਕੱਟ ਲਾਉਣ ਤੋਂ ਬਾਅਦ ਜਿੰਨਾ ਕੱਪੜਾ ਆਪਾਂ ਨੇ ਇਹਦੇ ਵਿੱਚ ਫੋਲਡ ਕਰਨਾ ਵਾ, ਇਸ ਤਰ੍ਹਾਂ ਇਹਨੂੰ ਕੱਟ ਤੱਕ ਇੱਥੇ ਤੱਕ ਫੋਲਡ ਇਸ ਤਰ੍ਹਾਂ ਕਰ ਲੈਣਾ, ਠੀਕ ਹੈ। ਇਹ ਕੱਪੜੇ ਨੂੰ ਇਸ ਤਰ੍ਹਾਂ ਫੋਲਡ ਲਓ ਜੀ। ਹੁਣ ਆਪਾਂ ਇੱਥੋਂ ਸੂਈ 'ਚ ਲੰਬਾ ਧਾਗਾ ਪਾ ਕੇ ਨੀਚੇ ਗੱਠ ਦੇ ਕੇ, ਸੂਈ ਆਪਾਂ ਨੇ ਪਤਲੀ ਲੈਣੀ ਹੈ ਜਿਹਦੇ ਵਿੱਚ ਦੀ ਮੋਤੀ ਲੰਘ ਜਾਵੇ। ਇੱਥੋਂ ਬਰੀਕ ਟਾਂਕਾ ਇਸ ਤਰ੍ਹਾਂ ਚੱਕਣਾ, ਪਹਿਲਾਂ ਨੀਚੇ ਤੋਂ ਥੋੜ੍ਹੇ ਜਿਹੇ ਦੋ ਟਾਂਕੇ ਇਸ ਤਰ੍ਹਾਂ, ਫਿਰ ਇਸ ਤਰ੍ਹਾਂ ਬਿਲਕੁਲ ਹੀ ਨਜ਼ਦੀਕ ਨਜ਼ਦੀਕ ਚੱਕਣਾ ਇਸ ਤਰ੍ਹਾਂ। ਪਹਿਲਾਂ ਇਸ ਤਰ੍ਹਾਂ ਬਰੀਕ ਬਰੀਕ ਟਾਂਕਾ ਚੱਕਣਾ, ਉਂਗਲੀ ਦੀ ਸਪੋਰਟ ਲਾ ਕੇ ਇਸ ਤਰ੍ਹਾਂ ਕਰੋ। ਆਹ ਦੇਖੋ, ਇਸ ਤਰ੍ਹਾਂ ਇਸ ਤਰ੍ਹਾਂ ਹੀ ਆਪਾਂ ਪੂਰੇ ਦੀ ਤਰਪਾਈ ਕਰ ਦਾਂਗੇ। ਟਾਂਕਾ ਬਿਲਕੁਲ ਹੀ ਛੋਟਾ ਛੋਟਾ ਚੱਕਣਾ, ਨੀਚੇ ਦੇ ਵੀ ਦੋ ਦੋ ਧਾਗੇ ਚੱਕਣੇ ਨੇ, ਉੱਪਰੋਂ ਵੀ। ਜਿੱਥੇ ਤੱਕ ਤਰਪਾਈ ਤੁਸੀਂ ਕਰਨੀ ਆ ਉੱਥੋਂ ਉਸ ਤੋਂ ਬਾਅਦ ਇਸ ਤਰ੍ਹਾਂ ਇਹਨੂੰ ਗੱਠ ਦੇ ਦਿਓ ਇਸ ਤਰ੍ਹਾਂ। ਇੱਥੋਂ ਧਾਗੇ ਨੂੰ ਕੱਟ ਦਿਓ। ਲਓ ਜੀ, ਆਹ ਦੇਖੋ, ਆਹ ਹੁਣ ਆਪਣੀ ਤਰਪਾਈ ਹੋ ਚੁੱਕੀ ਆ। ਆਹ ਵਾ ਬੈਕ ਪਾਸਾ। ਹੁਣ ਆਪਾਂ ਇਹਨੂੰ ਸਿੱਧਾ ਕਰਕੇ ਦਿਖਾਉਂਦੇ ਹਾਂ। ਆਹ ਦੇਖੋ, ਬਿਲਕੁਲ ਵੀ ਤਰਪਾਈ ਦਾ ਧਾਗਾ ਬਿਲਕੁਲ ਨਹੀਂ ਦਿਖ ਰਿਹਾ, ਬਿਲਕੁਲ ਹੀ ਸਾਫ਼ ਤੇ ਸੁਥਰੀ ਆਈ ਆ। ਬਾਅਦ ਵਿੱਚ ਤੁਸੀਂ ਕੀ ਕਰਨਾ, ਆਹ ਵਾਲੀ ਸਿਲਾਈ ਜਿਹੜੀ ਆਪਣੇ ਕੱਚੀ ਲਾਈ ਆ, ਇਹਨੂੰ ਇਸ ਤਰ੍ਹਾਂ ਧਾਗਾ ਖਿੱਚ ਕੇ ਹਟਾ ਦੇਣਾ ਇਸ ਤਰ੍ਹਾਂ। ਆਹ ਦੇਖੋ, ਹੁਣ ਆਹ ਤੁਹਾਡੀ ਬਿਲਕੁਲ ਤਰਪਾਈ ਬਹੁਤ ਸੋਹਣੀ ਤੇ ਸਾਫ਼ ਤਿਆਰ ਆ।
ਮੈਂ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਸੂਟ ਦੇ ਉੱਪਰ ਜਿਹੜੇ ਚਾਕ ਵਾਲੀ ਸਾਈਡ ਆ, ਉਹਦੇ ਉੱਤੇ ਆਪਣੇ ਲੋਕ ਕਿਸ ਤਰ੍ਹਾਂ ਲਾਉਣਾ। ਆਹ ਆਪਣਾ ਕਮੀਜ਼ ਪੂਰਾ ਤਿਆਰ ਆ। ਆਹ ਦੇਖੋ, ਇੱਥੋਂ ਆਪਣੇ ਚਾਕ ਨੇ ਆਹ ਵਾਲੇ, ਜਿਹੜਾ ਚਾਕਾਂ ਵਾਲਾ ਸਿਲਾਈ ਵਾਲੀ ਲੋਕ ਬੰਦ ਹੁੰਦੀ ਆ, ਸਿਲਾਈ ਆਪਣੀ ਖਤਮ ਹੁੰਦੀ ਆ, ਉੱਥੋਂ ਆਪਾਂ ਨੇ ਸ਼ੁਰੂ ਕਰਨਾ। ਆਹ ਸੂਈ ਪਹਿਲਾਂ ਨੀਚੇ ਤੋਂ ਸ਼ੁਰੂ ਕਰਨੀ ਆ ਉੱਪਰ ਨੂੰ, ਜਿਹੜੀ ਆਪਣੀ ਜਿਹੜੀ ਆ ਗੱਠ ਆ, ਗੱਠ ਵਾਲੀ ਨੀਚੇ ਚਲੇ ਜਾਵੇ ਇਸ ਤਰ੍ਹਾਂ, ਇਸ ਤਰ੍ਹਾਂ। ਇਹਨੂੰ ਪੰਜ ਛੇ ਵਾਰੀ ਲੰਘਾ ਲਓ। ਸੂਈ ਦੇ ਵਿੱਚ ਧਾਗਾ ਚੌੜਾ ਪਾਇਓ, ਜਿਹਦੇ ਨਾਲ ਲੋਕ ਛੇਤੀ ਬਣ ਜਾਂਦਾ ਇਸ ਤਰ੍ਹਾਂ। ਆਹ ਦੇਖੋ, ਇਸ ਤਰ੍ਹਾਂ। ਹੁਣ ਇਹਨੂੰ ਆਪਾਂ ਧਾਗੇ ਨੂੰ ਇੱਥੋਂ ਫੜ ਲੈਣਾ। ਫੜਨ ਤੋਂ ਬਾਅਦ ਸੂਈ ਆਪਾਂ ਨੀਚੇ ਦੀ ਸਾਰਿਆਂ ਦੇ ਥੱਲੇ ਦੇ ਵਿੱਚ ਦੀ ਇਹ ਇਸ ਤਰ੍ਹਾਂ ਪਾ ਕੇ ਇਹਦੇ ਵਿੱਚ ਦੀ ਲੰਘਾ ਲੈਣਾ ਇਸ ਤਰ੍ਹਾਂ, ਇਸ ਤਰ੍ਹਾਂ। ਜਦੋਂ ਸਾਰੇ ਧਾਗੇ ਦੀ ਇਸ ਇਸ ਤਰ੍ਹਾਂ ਪੂਰੀ ਤਰ੍ਹਾਂ ਪੂਰੀ ਗੱਠ ਬਣ ਜਾਵੇ, ਫਿਰ ਇਹਨੂੰ ਨੀਚੇ ਤੋਂ ਕੱਢ ਲਓ, ਨੀਚੇ ਤੋਂ ਇਹ ਇਸ ਤਰ੍ਹਾਂ ਨੀਚੇ ਵੀ ਇੱਕ ਦੋ ਵਾਰ ਇਸ ਤਰ੍ਹਾਂ ਕਰਕੇ ਉੱਪਰ ਦੀ ਲੰਘਾ ਕੇ ਗੱਠ ਦੇ ਦਿਓ ਇਸ ਤਰ੍ਹਾਂ। ਹੁਣ ਇਹਨੂੰ ਆਪਾਂ ਧਾਗੇ ਨੂੰ ਕੱਟ ਲਾਂਗੇ ਇਸ ਤਰ੍ਹਾਂ। ਆਹ ਦੇਖੋ ਜੀ, ਇਸ ਤਰ੍ਹਾਂ ਲੋਕ ਤੁਹਾਡਾ ਬਣ ਕੇ ਤਿਆਰ ਹੋ ਜਾਊਗਾ।